Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਬੰਗਲੌਰ ਦੇ ਵਿੱਚ ਇੱਕ ਰੂਹ ਕੰਬਾਊ ਵਾਰਦਾਤ ਵਾਪਰੀ ਹੈ, ਜਿੱਥੇ 29 ਸਾਲਾ ਮਹਿਲਾ ਦੇ 32 ਟੁਕੜੇ ਕਰਕੇ ਤੇ Fridge ਦੇ ਵਿੱਚ ਰੱਖ ਦਿੱਤੇ ਗਏ ਨੇ। ਜੀ ਹਾਂ, ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲੀ ਹੋਈ ਹੈ, ਸਹਿਮ ਦਾ ਮਾਹੌਲ ਬਣਿਆ ਹੋਇਆ ਕਿ ਆਖਿਰਕਾਰ ਇੱਕ 29 ਸਾਲ ਦੀ ਮਹਿਲਾ ਉਹਦੇ 32 ਟੁਕੜੇ ਕਰਕੇ ਤੇ Fridge ਦੇ ਵਿੱਚ ਆਖਿਰਕਾਰ ਕਿਉਂ ਰੱਖ ਦਿੱਤੇ ਨੇ। ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਸਨਸਨੀ ਫੈਲੀ ਹੋਈ ਹੈ, ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਬੰਗਲੌਰ ਦੇ ਵਿੱਚ ਇਹ ਵਾਰਦਾਤ ਵਾਪਰੀ ਹੈ ਔਰ ਪੁਲਿਸ ਦਾ ਕਹਿਣਾ ਹੈ ਕਿ ਘੱਟੋ ਘੱਟ ਇੰਜ ਲੱਗਦਾ ਹੈ ਕਿ 15 ਦਿਨ ਪਹਿਲਾਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। 15 ਦਿਨ ਪਹਿਲਾਂ ਇਹ ਵਾਰਦਾਤ ਵਾਪਰੀ ਹੈ ਔਰ ਜਦੋਂ ਪੁਲਿਸ ਘਟਨਾ ਸਥਲ ਤੇ ਪਹੁੰਚਦੀ ਹੈ ਤਾਂ ਉਹਨਾਂ ਦੇਖਿਆ ਕਿ ਉਹਨਾਂ ਨੂੰ ਕੁਝ ਬਾਡੀ ਦੇ ਟੁਕੜੇ ਮਿਲਦੇ ਨੇ। ਉਹ ਟੁਕੜੇ ਨੂੰ ਦੇਖਦੇ ਨੇ ਤਾਂ ਜਦੋਂ ਘਰ ਦੇ ਵਿੱਚ ਦਾਖਲ ਹੁੰਦੇ ਨੇ ਤਾਂ ਜਦੋਂ Fridge ਖੋਲੀ ਜਾਂਦੀ ਹੈ ਤਾਂ Fridge ਦੇ ਵਿੱਚ 32 ਟੁਕੜੇ ਜਿਹੜੇ ਹੈ ਉਸ ਔਰਤ ਦੇ, 29 ਸਾਲਾ ਮਹਿਲਾ ਦੇ ਪਾਏ ਜਾਂਦੇ ਨੇ ਔਰ ਖੁਦ ਪੁਲਿਸ ਦੇਖ ਕੇ ਹੈਰਾਨ ਰਹਿ ਜਾਂਦੀ ਹੈ ਕਿ ਆਖਿਰਕਾਰ ਇੰਨੀ ਵੱਡੀ ਵਾਰਦਾਤ ਨੂੰ ਕਿਸਨੇ ਅੰਜਾਮ ਦਿੱਤਾ ਹੈ। ਦੱਸਦੀ ਕਿ ਇਹ ਜਿਹੜੀ ਔਰਤ ਹੈ, 29 ਸਾਲਾ ਮਹਿਲਾ, ਇਹ ਕਿਸੇ ਦੂਸਰੀ ਸਟੇਟ ਦੀ ਰਹਿਣ ਵਾਲੀ ਸੀ ਔਰ ਆਪਣੇ ਕੰਮਕਾਰ ਨੂੰ ਲੈ ਕੇ ਆਪਣੀ ਫੈਮਿਲੀ ਦੇ ਨਾਲ ਇਹ ਬੰਗਲੌਰ ਦੇ ਵਿੱਚ ਇੱਕ ਕਿਰਾਏ ਦੇ ਮਕਾਨ ਤੇ ਰਹਿ ਰਹੀ ਸੀ ਔਰ ਕਿਰਾਏ ਦੇ ਮਕਾਨ ਤੇ ਜਦੋਂ ਰਹਿੰਦੀ ਹੈ ਤਾਂ ਉਸੇ ਦੌਰਾਨ ਇਹ ਘਟਨਾ ਵਾਪਰ ਜਾਂਦੀ ਹੈ। ਔਰ ਆਸ-ਪਾਸ ਦੇ ਲੋਕਾਂ ਦਾ ਕਹਿਣਾ ਹੈ ਕਿ 3 ਮਹੀਨੇ ਪਹਿਲਾਂ ਕੀ ਇੱਥੇ ਕਿਰਾਏ ਤੇ ਰਹਿਣ ਦੇ ਵਾਸਤੇ ਇਹ ਆਈ ਸੀ, ਕਿਰਾਏ ਤੇ ਇਹ ਸ਼ਿਫਟ ਹੋਈ ਸੀ, ਫੈਮਿਲੀ ਇਹਦੇ ਨਾਲ ਹੈ, ਪਰ ਫੈਮਿਲੀ ਉਸ ਸਮੇਂ ਘਰ ਦੇ ਵਿੱਚ ਮੌਜੂਦ ਨਹੀਂ ਸੀ ਜਦੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹੁਣ ਸਵਾਲ ਸਭ ਤੋਂ ਵੱਡਾ ਖੜਾ ਇਹ ਹੁੰਦਾ ਹੈ ਕਿ ਪੁਲਿਸ ਵੀ ਅਜੇ ਤੱਕ ਇਹ ਪਤਾ ਨਹੀਂ ਲਗਾ ਪਾਈ ਕਿ ਕਿਸਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਕੋਈ ਪੁਰਾਣੀ ਰੰਜਿਸ਼ ਸੀਗੀ ਜਾਂ ਕੋਈ ਪੁਰਾਣਾ ਮਾਮਲਾ ਹੈ, ਕਿਉਂਕਿ ਅਕਸਰ ਅਸੀਂ ਇਸ ਤਰੀਕੇ ਦੇ ਮਾਮਲੇ ਦੇਖਦੇ ਹਾਂ ਤਾਂ ਕੋਈ ਪਿਆਰ ਮੁਹੱਬਤ ਵਾਲਾ ਮਾਮਲਾ ਨਿਕਲ ਆਉਂਦਾ ਹੈ ਕਿ ਪ੍ਰੇਮੀ ਨੇ ਪ੍ਰੇਮਿਕਾ ਨਹੀਂ ਮੰਨੀ ਤੇ ਪ੍ਰੇਮੀ ਨੇ ਗੁੱਸੇ ਦੇ ਵਿੱਚ ਆਣ ਕੇ ਪ੍ਰੇਮਿਕਾ ਦੇ ਇੰਨੇ ਟੁਕੜੇ ਕਰ ਦਿੱਤੇ, ਫਿਰ ਉਹਨੂੰ Fridge ਦੇ ਵਿੱਚ ਰੱਖਤਾ ਜਾਂ ਉੱਥੇ ਦੱਬ ਦਿੱਤਾ। ਤਾਂ ਅਕਸਰ ਹੀ ਅਜਿਹੇ ਮਾਮਲਿਆਂ ਦੇ ਵਿੱਚ ਲਵ ਐਂਗਲ ਆਉਂਦਾ ਹੈ। ਲਵ ਐਂਗਲ ਜਦੋਂ ਆਉਂਦਾ ਹੈ ਤਾਂ ਚਾਹੇ ਪ੍ਰੇਮੀ ਪ੍ਰੇਮਿਕਾ ਦੇ ਟੁਕੜੇ ਕਰਕੇ ਦੱਬ ਦਿੰਦਾ ਹੈ, ਤਾਂ ਚਾਹੇ ਫਿਰ ਕੋਈ ਪੁਰਾਣੀ ਰੰਜਿਸ਼ ਹੁੰਦੀ ਹੈ ਜਾਂ ਕੋਈ ਆਪਸੀ ਝਗੜਾ ਹੁੰਦਾ ਹੈ। ਤਾਂ ਇੱਥੇ ਅਜੇ ਤੱਕ ਕਿਸੇ ਵੀ ਮਾਮਲੇ ਦੀ ਪੁਸ਼ਟੀ ਨਹੀਂ ਹੋ ਪਾਈ। ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਮਾਮਲਾ ਕੀ ਸੀ, ਕਿਉਂ ਉਸ ਮਹਿਲਾ ਦੇ 32 ਟੁਕੜੇ ਕਰਕੇ ਤੇ ਇੱਕ Fridge ਦੇ ਵਿੱਚ ਰੱਖੇ ਗਏ ਨੇ। ਔਰ ਆਸ-ਪਾਸ ਦੇ ਲੋਕਾਂ ਨੂੰ ਜਦੋਂ ਸਮੈਲ ਆਉਣੀ ਸ਼ੁਰੂ ਹੋਈ ਕਿ ਇਹ ਸਮੈਲ ਕਿੱਥੋਂ ਆ ਰਹੀ ਹੈ? ਤਾਂ ਜਦੋਂ ਫਿਰ ਆਸ-ਪਾਸ ਦੇ ਲੋਕਾਂ ਨੇ ਦੇਖਿਆ ਇਹ ਘਰ ਬੰਦ ਸੀਗਾ ਔਰ ਪੁਲਿਸ ਨੂੰ ਇਤਲਾਹ ਦਿੱਤੀ, ਪੁਲਿਸ ਨੇ ਇਸ ਘਰ ਨੂੰ ਚੈੱਕ ਕੀਤਾ ਔਰ ਪੁਲਿਸ ਨੂੰ ਟੁਕੜੇ ਮਿਲੇ। ਬਾਡੀ ਦੇ ਜਦੋਂ ਟੁਕੜੇ ਮਿਲਦੇ ਆ ਤਾਂ ਪੁਲਿਸ ਦਾ ਸ਼ੱਕ ਜਿਹੜਾ ਆ ਉਹ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ। ਤਾਂ ਪੁਲਿਸ ਨੇ ਜਦੋਂ ਅੰਦਰ ਜਾ ਕੇ ਦੇਖਿਆ ਤਾਂ 32 ਟੁਕੜਿਆਂ ਦੇ ਵਿੱਚ ਬਾਡੀ ਮਿਲਦੀ ਹੈ। 32 ਟੁਕੜਿਆਂ ਦੇ ਵਿੱਚ ਉਸ ਔਰਤ ਦੀ ਬਾਡੀ ਜਿਹੜੀ ਹੈ ਉਹ Fridge ਦੇ ਵਿੱਚ ਪਾਈ ਜਾਂਦੀ ਹੈ ਤੇ ਪੁਲਿਸ ਵੀ ਹੈਰਾਨ ਹੋ ਜਾਂਦੀ ਹੈ। ਪੂਰੇ ਏਰੀਏ ਦੇ ਹੋਸ਼ ਉੱਡ ਚੁੱਕੇ ਨੇ, ਇਲਾਕੇ ਦੇ ਵਿੱਚ ਸਨਸਨੀ ਫੈਲੀ ਹੋਈ ਹੈ। ਆਸ-ਪਾਸ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ ਕਿ ਕੌਣ ਆਇਆ, ਕੌਣ ਗਿਆ ਇਸ ਘਰ ਦੇ ਵਿੱਚ, ਕਿਸ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਪਰ ਦੱਸ ਦਈਏ ਕਿ 15 ਦਿਨ ਹੋ ਚੁੱਕੇ ਸੀ ਉਹ ਲਾਸ਼ ਕੱਟ ਕੇ ਉਹਦੇ 32 ਟੁਕੜੇ ਕਰਕੇ ਤੇ ਉਹਨੂੰ Fridge ਦੇ ਵਿੱਚ ਰੱਖਿਆ ਹੋਇਆ। ਹੁਣ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ